ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ।
ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ।
ਮਹਲਾ
ਤੀਜਾ ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ।
ਮਹਲਾ
ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ।
ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ, ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ, ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ।
ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ। ਬਲਵੰਚ ਕਰ ਅਪਾਵ ਮਾਇਆ ਹਰ ਆਣਿਆ, ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਅਰਾਧਿਆ, ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ, ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ, ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਮਹਲਾ ਤੀਜਾ। ਹਰ ਗੁਰਮੁਖ ਤਿਨੀ ਆਰਾਧਿਆ ਜਿਨ ਕਰਮ ਪ੍ਰਾਪਤ ਹੋਏ। ਨਾਨਕ ਹਉ ਬਲਿਹਾਰੀ ਤਿਨ ਕੋ ਜਿਨ ਹਰ ਮਨ ਵਸਿਆ ਸੋਏ। ਪੌੜੀ। ਆਸ ਕਰੇ ਸਭ ਲੋਕ ਬਹੁ ਜੀਵਨ ਜਾਣਿਆ ਨਿਤ ਜੀਵਨ ਕੋ ਚਿਤ ਗੜ ਮੰਡਪ ਸਵਾਰਿਆ ਬਲਵੰਚ ਕਰ ਉਪਾਵ ਮਾਇਆ ਹਰ ਆਣਿਆ। ਜਮ ਕਾਲ ਨਿਹਾਲੇ ਸਾਸ ਆਵ ਕਟੇ ਬੈਤਾਲਿਆ। ਨਾਨਕ ਗੁਰ ਸਰਣਾਈ ਉਬਰੈ ਹਰ ਗੁਰ ਰਖਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।